ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਕਰਨ ਲੱਗੇ ਹਾਂ ਗੀਜ਼ਰ ਦੀ ਸਰਵਿਸ। ਦਿਖਾਉਣਾ ਤੁਹਾਨੂੰ ਸਾਰਾ ਕੁਝ। ਸਿਰਫ 40 ਰੁਪਈਆਂ ਦੇ ਵਿੱਚ ਸਰਵਿਸ ਹੋ ਜਾਂਦੀ ਹੈ ਗੀਜ਼ਰ ਦੀ।
ਕੀ ਕਰੀ ਜਾਂਦੇ ਹੋ?
ਸਰਵਿਸ ਕਰਦਾ ਗੀਜ਼ਰ ਦੀ।
ਲਾਉਣਾ ਨਹੀਂ ਇਹਨੂੰ ਸਾਰੇ ਨੂੰ?
ਨਾ, ਲੋੜ ਹੀ ਪੈਂਦੀ ਲਾਉਣ ਦੀ ਤਾਂ ਹੁਣ।
ਆਹ ਕੀ ਨਟ ਡਿੱਗ ਪਿਆ?
ਮੈਂ ਚਾਰੇ ਨਟ ਖੋਲ ਕੇ ਸਰਵਿਸ ਕਰ ਸਕਦੇ।
ਪਾਣੀ ਕੱਢਤਾ ਹੈਗਾ?
40 ਰੁਪਏ ਵਿੱਚ।
ਆਪ ਹੀ ਕਰੇਗਾ?
ਹਾਂ, ਹੁਣ ਦਿਖਾਉਣੇ ਆ ਅੱਜ ਸਾਰੀ ਸਰਵਿਸ। 250-300 ਰੁਪਏ ਲੈ ਜਾਂਦੇ ਸਰਵਿਸ ਦਾ। ਆਪਾਂ 40 ਰੁਪਏ ਦੀ ਬੋਤਲ ਲਿਆਂਦੀ ਇੱਕ ਪੰਜਾਬ ਦੀ, ਉਹਦੇ ਨਾਲ ਕਰਾਂਗੇ, ਦਿਖਾਉਣੇ ਹੁਣ।
ਖਰਾਬ ਨਾ ਕਰ ਦੀ ਢੋਲੀ ਸਾਰੀ ਲਾ ਲਾ।
ਨਹੀਂ।
ਅੱਗੇ ਤਾਂ ਸਾਰੀ ਲਾਉਣੇ ਹੁੰਦੇ ਆਪਾਂ।
ਇਹ ਨਵਾਂ ਤਰੀਕਾ ਸਿੱਖਿਆ।
ਕੀਤਾ ਪਹਿਲਾਂ ਕਿਸੇ ਨੇ ਐਵੇਂ?
ਮੈਂ ਕਰ ਰਿਹਾ।
ਆਪ ਲੱਗ ਗਿਆ ਵੀ ਸਹੀ ਕਰਕੇ ਪਾਉਣ ਵਾਲਾ ਨਿਕਲਿਆ ਪਿਆ ਨਾ।
ਸਿਸਟਮ ਹੀ ਕਰਾਂਗੇ।
ਉਹਦੀ ਰਬੜ ਜੀ ਵੀ ਉੱਪਰੋਂ ਡਿੱਗੀਆਂ ਪਈਆਂ। ਹਾਏ ਫਰੈਂਡ, ਨਟ ਨੀਚੇ ਡਿੱਗਿਆ ਸੀ ਇੱਥੇ ਜੇ।
ਦੇਖ ਲੈ।
ਐਡਾ ਕਾਦਾ ਹੁਣ ਤੂੰ ਕੁਰਸੀ ਚੜੇਗਾ?
ਯੈਸ।
ਦੂਰ ਕਰ ਲਾ ਮੜੀ। ਹਾਂ ਬਸ ਹਨਾ, ਲੋਹੇ ਦੇ ਖੁੱਲ ਜਾਣਗੇ ਹਨਾ।
ਹੂੰ। ਇਹ ਭੱਜਣਾ ਜੀ, ਪਾਣੀ ਆਊ ਚੋਂ।
ਬਾਲਟੀ ਰੱਖ ਲੈ, ਬਾਲਟੀ ਲੈ ਦੇਵਾਂ ਹੈਂ?
ਬਾਲਟੀ ਲਿਆਉਣੀ ਲਿਆ।
ਲੈ ਕੇ ਆਉਣੀ ਆ, ਪਾਣੀ ਉੱਤੇ ਪਈ ਸਾਰਾ। ਹਾਂ ਫੜੋ, ਗਰਮ ਹੋ ਪਾਣੀ ਹੈ ਨਾ। ਥੋੜਾ ਮੋਟਾ ਹੀ ਕੱਢਤਾ ਦਿੱਤਾ ਯਾਰ। ਉਦੋਂ ਆਪਾਂ ਤਾਂ ਰਬੜ ਚ ਗਵਾਚ ਗਈ ਸੀ ਨਾ। ਥੱਲੇ ਰੱਖ ਦੋ, ਚੇਅਰ ਉੱਤਰ ਕੇ ਤੇ ਪਰਾਂ ਕਰੋ। ਛੱਡ। ਇਹ ਚੋਂ ਵੀ ਪਾਣੀ ਆਊ?
ਮਾੜਾ ਮੋਟਾ।
ਇਹ ਠੰਡੇ ਪਾਣੀ ਵਾਲੀ ਇਹ ਚ ਤਾਂ ਕਿੱਥੋਂ ਆਊ? ਮਾੜਾ ਮੋਟਾ ਪੈਪ ਚ ਹੀ ਹੋਣਾ।
ਇੱਧਰ ਦਾ ਪਾਣੀ ਤਾਂ। ਸਾਰਾ ਸੌਖਾ ਤਰੀਕਾ ਦੱਸਿਆ ਸਰਵਿਸ ਕਰਨ ਦਾ। ਸਿਰਫ ਚਾਰ ਨਟ ਇਹ ਨੇ ਤੇ ਚਾਰ ਵਿੱਚ ਨੇ।
ਨਾ ਇਹ ਚ ਗਰਮ ਪਾਣੀ ਹੋ ਗਿਆ, ਠੰਡਾ ਹੋਊਗਾ?
ਗਰਮ ਹੀ ਨਿਕਲੂ ਗੀਜ਼ਰ ਤੋਂ, ਆਪਣੇ ਗੀਜ਼ਰ ਦੀ ਹੈ।
ਹੂੰ, ਆਏਂ ਕਿਵੇਂ ਨਿਕਲੂ ਗਰਮ? ਆ ਇਹਦਾ ਠੰਡਾ ਜਾਂਦਾ, ਇੱਕ ਚੋਂ ਠੰਡਾ ਹੋਊਗਾ। ਹਾਂ।
ਹੁਣ ਆਹ ਪਲੱਗ ਅੰਦਰ ਨੂੰ ਕਰ ਦੋਗੇ, ਲਾਈਟ ਕੱਟਣੀ ਪਊ। ਪਲੱਗ 'ਚ ਪਾਣੀ ਪਈ ਜਾਂਦਾ।
ਪਾਣੀ ਨਹੀਂ ਪੈਂਦਾ ਇਹਦੇ।
ਉਹਦੇ ਉੱਪਰ ਟੰਗ ਦੇ। ਬਲੇਟਾਂ ਜਿਹਾ ਮਾਰ ਦੋ ਨਾ।
ਲੋੜ ਨਹੀਂ।
ਉੱਪਰ ਹੀ ਕਰ ਦੇ ਗੀਜਰ ਦੇ, ਇਹਦੀ ਕਿਹੜਾ ਆਪਾਂ ਨੂੰ ਜ਼ਰੂਰਤ ਆ।
ਇਹ ਨਿਕਲੂ ਹਲੇ ਨਾਲ ਸਾਰਾ ਖੁੱਲੂ ਇਹ।
ਤਾਰ ਥੋੜੀ ਨਿਕਲੂਗੀ।
ਸਾਰਾ ਕੁਝ ਹੀ ਖੁੱਲੂ ਇਹ।
ਅੱਛਾ। ਕਿਤੇ ਉਹਦੇ ਮੈਂ ਕਹੀ ਜਾਂਦੀ ਸੀ ਤਾਂ ਹੀ ਲਾ ਕੇ ਖੋਲਣ, ਮੈਂ ਤਾਂ ਉਹੀ ਕਹਦਾ ਇਹ।
ਨਹੀਂ।
ਇਹ ਨਹੀਂ ਗੁੱਗੂ ਖੁੱਲਣੇ।
ਇਹ ਖੁੱਲਣਗੇ ਨਟ। ਵਿੱਚ ਆ ਗਿਆ ਪੰਜੇ ਨਟ ਖੋਲ ਕੇ ਆਹ ਨਿਕਲੂ ਬਾਹਰੇ।
ਇਹ ਨਹੀਂ ਖੋਲਣੇਗੇ, ਉਹ ਖੋਲਣੇ ਆ ਜਿਹੜੇ ਦੋ ਥੱਲੇ ਦਿੱਤੇ ਵੇ ਵਿੱਚ ਤਕੋਨੇ ਜਿਹੇ ਤਿੰਨ।
ਉਹਨਾਂ ਕੱਲੇ ਰਾਡ ਨਿਕਲਣਗੇ।
ਅੱਛਾ।
ਪਰ ਸਾਰਾ ਕੱਢਣਾ ਇਹ।
ਠੀਕ ਆ।
ਚਾਬੀ ਲਿਆਉਂਦੇ ਮੈਨੂੰ।
ਪਾਣੀ ਥੱਲੇ ਡੁੱਲਿਆ ਜਾਂਦਾ। ਹੁਣ ਰੋਟੀ ਖਵਾਉਣੀ ਆ ਮੇਰੀ ਵੀਰ, ਹੁਣ ਜਲਦੀ ਆ। ਰਿਵਨ ਰੋਟੀ ਖਵਾਉਣੀ ਆ। ਢੋਲੀ ਚਿੱਬੀ ਕਰਤੀ ਵੀਹ ਵਾਰੀ ਲਾ ਲਾ ਕੇ ਨਾ ਢਿੱਲੇ ਕਰ ਲਓ ਨਾ।
ਪਾਣੀ ਨਿਕਲੂ ਫੇਰ ਇਹਦਾ।
ਕੱਢ ਲਓ ਹਨਾ।
ਖੜਾਤਾ।
ਓਹੋ।
ਕੀ ਕੁਛ ਨਿਕਲਿਆ
ਤਾਂ ਹੀ ਤਾਂ ਪਾਣੀ ਨਹੀਂ ਕੱਢਦਾ, ਮੈਨੂੰ ਲੱਗਦਾ ਉਹ ਵੀ ਭਰਿਆ ਪਿਆ ਟੱਬ ਜਾ। ਓਹੋ ਹੋ ਹੋ।
ਇਹ ਸੌਖਾ ਤਰੀਕਾ ਹੈ ਮੈਂ ਸਮਾਨ ਦਾ।
ਇੱਥੇ ਹੀ ਕਰ ਦੋ ਗੰਦ ਜਿਹਾ, ਹੁਣ ਸਾਰਾ ਕੱਢ ਦੋ ਇਹ। ਰਬੜ ਹੀ ਕੱਢ ਦੇਣਾ ਵਿੱਚੋਂ, ਫਿਰ ਪਾ ਦਾਂਗੇ।
ਕੱਢਾਂ ਸਾਰਾ ਕੁਛ।
ਭਰਿਆ ਹੋਇਆ ਬੁੱਬੂ ਤੂੰ? ਭਰਿਆ ਪਿਆ ਨਾ।
ਗੰਦ ਗੰਦ।
ਇਹ ਤਾਂ ਧਰ ਦੇ ਸਾਈਡ ਤੇ ਥੋੜ੍ਹਾ ਜਿਹਾ।
ਗੰਦ ਗੰਦ।
ਓਹੋ ਦੇਖੋ। ਆਹ ਰਿਊ।
ਬੜਾ ਫੁੱਲ ਆ ਗਿਆ ਵਿੱਚੋਂ।
ਦੇਖੀ ਜਾਈ ਦੇਖੀ ਆਈ ਦੇਖੀ ਦੇਖੀ ਦੇਖੀ।
ਦੇਖੋ ਸੌਖਾ ਤਰੀਕਾ ਦੱਸਿਆ ਨਾ ਤੁਹਾਨੂੰ ਕੱਢਣ ਦਾ।
ਉਹ ਨਹੀਂ ਹੈਗਾ।
ਪਤਾ ਇੱਕ ਸਾਈਡ ਹੋਇਆ ਕੰਧ ਤੋਂ। ਕਿੰਨਾ ਕੁਛ ਆ ਬੀਬੂ?
ਬੋਲਾ ਕੁਛ।
ਇੱਧਰ ਜਾ ਕੇ ਮੰਮਾ ਵੱਲ। ਹੈਂ? ਕਿੰਨਾ?
ਆਈ ਕਿੰਨਾ ਕੁਛ ਲੈ। ਕਿੰਨਾ ਹੋ ਹੋ।
ਫੇਰ ਕਰ ਦਾਂਗੇ ਇਹਨੂੰ ਤਾਂ, ਵਿੱਚ ਪਾਣੀ ਮਾਰੀ।
ਵਿੱਚੋਂ ਦਾ ਸਾਫ ਹੀ ਆ।
ਨਿਕਲ ਗਿਆ ਉਹ ਸਾਰਾ ਕੁਝ ਹਨਾ? ਸਾਫ ਆਉਂਦਾ ਥੱਲੇ ਪਿਆ ਸਾਰਾ। ਇੱਧਰਲੇ ਪਾਸੇ ਹੱਥ ਮਾਰ ਦੋ, ਦੂਜਾ ਹੱਥ ਇੱਧਰ ਨੂੰ।
ਇੱਧਰ ਫਸ ਗਈ।
ਹਾਂ। ਚਲੋ ਫਿਰ। ਲੈ ਫੜ।
ਚਾਹ ਦੀ ਬੋਤਲ ਲਿਆਓ।
ਕਿੱਥੇ ਆ ਉਹ ਵੀ?
ਉਹ ਪਈ ਆ।
ਤੇਜ਼ਾਬ ਵਾਲੀ ਆ ਪੁੱਤ, ਇਹਨੂੰ ਤਾਂ ਹੱਥ ਜਮਾ ਨਾ ਲਾ ਲਈ ਤੂੰ। ਸੜਕ ਤੇ ਉੱਥੇ ਗਲੀ 'ਚ ਜਾਓਗੇ?
ਕੀ ਹੋ ਗਿਆ ਇਹਨੂੰ?
ਸਾਫ਼ ਕਰ ਲੈ। ਜਾਣੇ ਅਸੀਂ ਤਾਂ, ਬਾਏ। ਦੂਰ ਉੱਥੇ ਤੇ ਰਹੋ, ਉੱਥੇ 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 ਉਹ ਖੂੰਜੇ।
ਹੱਥ ਧੋ ਲਿਆ ਮੈਂ।
ਤੁਹਾਨੂੰ ਕੀ ਹੁਣ ਲਿਬੜ ਕੇ ਰਹਿ ਗਿਆ ਇੱਥੇ ਹੱਥ।
ਵਾਲੇ ਲਿਬੜ ਗਏ।
ਨਹੀਂ, ਕੁਛ ਨਹੀਂ ਹੁੰਦਾ, ਉਹ ਉੱਥੇ ਲੈ ਜਾ ਖੂੰਜੇ ਤੇ ਉਧਰ।
ਤੇ ਆ ਵੀ ਇਹਦਾ ਲਈ ਵੀ ਬਿਜਲੀ ਧਾਰ।
ਲੈ ਫੜ ਪੁੱਤ, ਪਰੇ ਹੋ।
ਪਾਣੀ ਲਿਆਉਣਾ ਬੋਲੇ।
ਪਾਣੀ ਕਿੱਥੇ ਲਗਾ ਹੁਣ? ਮੈਂ ਟੈਂਕੀ ਤਾਂ ਬੰਦ ਕੀਤੀ ਪਿਆ।
ਮੋਟਰ ਚਲਾ ਕੇ।
ਹੈਂ?
ਮੋਟਰ ਚਲਾਉਣੀ ਪਊ।
ਆ ਰਬੜ ਦਾ ਉਰੇ ਫੜਾ ਦੇ। ਫਿਰ ਪਾਣੀ ਲਿਆਵਾਂਗੇ, ਪਹਿਲਾਂ ਤੇਜ਼ਾਬ ਨਾਲ ਧੋ ਦੇਗੇ ਨਾ।
ਪਾਣੀ ਲਿਆ।
ਤੇਜ਼ਾਬ ਹੀ ਕੱਢ ਦੂ ਮਨਿੰਦਰ ਆਪੇ ਹੱਥਾਂ ਜਿਹੇ ਨਾਲ।
ਪਰੇ ਰਹਿ ਤੂੰ।
ਸੋਹਣੀ, ਇੱਧਰ ਹੋਇਆ, ਬਾਹਲੀ ਗੰਦੀ ਚੀਜ਼ ਹੈ, ਛਾਵੇਂ ਹੋਇਆ ਤੂੰ, ਆ ਫੜ ਕੇ ਰੱਖ, ਛਾਵੇਂ ਹੋਇਆ। ਇਹ ਤਾਂ ਕੁਛ ਨਹੀਂ ਕਹਿੰਦੀ ਇਹਨੂੰ ਤਾਂ, ਇੱਧਰ ਹੋਇਆ, ਦੂਰ ਹੋਇਆ। ਤੁਸੀਂ ਆਪਦਾ ਮੂੰਹ ਜਿਹਾ ਤਾਂ ਪਰੇ ਕਰ ਲਓ। ਓਹੋ, ਇੱਧਰੋਂ ਕਾਰਨਰ ਜਿਹੇ ਤੇ ਪਾ ਦੇ, ਇੱਧਰ ਜਾਵਾਂ।
ਇਹ ਗੰਦੀ ਚੀਜ਼ ਆ। ਮੰਮੀ, ਗੰਦੀ ਗੰਦੀ ਚੀਜ਼ ਆ।
ਹਾਂ ਪੁੱਤ, ਕੀ ਹੈ?
ਇਹ ਗੰਦੀ ਚੀਜ਼ ਆ।
ਹਾਂ।
ਇਹ ਗੰਦੀ ਚੀਜ਼ ਆ।
ਡੱਕਾ ਲੈ ਕੇ ਦੇਵਾਂ ਕੋਈ ਡੱਕਾ? ਖਰਾਬ ਨਾ ਕਰ ਦਿਓ ਕੁਛ, ਤਾਰ ਤੂਰ ਨਾ ਪੱਟੀ ਜਾਵੇ ਡੱਬੀਆਂ ਜਿਹੀਆਂ ਚ। ਬੀਬਾ ਪਾਣੀ ਗਲੀਆਂ ਗਲੀ 'ਚ ਬਹਿ ਕੇ ਲੈ ਲੈ ਕੇ ਬਾਲਟੀਆਂ। ਪਾਣੀ ਨਾ ਨਹੀਂ, ਆਹ ਫੜੋ, ਪੇਚਕਸ ਨਾ ਕੱਢੋ। ਹੋ ਗਏ ਜੋ ਵਰਗੀਆਂ ਉੱਥੇ ਬੈਠੀ ਕੀ ਕਰਦੀਆਂ?
ਉੱਥੇ ਖੜ ਜਾ। ਪਾਣੀ ਦਾ ਮੋਪੀ ਤੂੰ ਪਾ ਲਊ, ਤੂੰ ਖੜ ਜਾ ਦੂਰ।
ਪੁੱਤ ਤੂੰ ਥੱਲੇ ਬਹਿ ਜਾ, ਹੱਥ ਉੱਤੇ ਨਾ ਪਾਣੀ ਕੱਪੜਿਆਂ ਦੇ। ਰੀਬੂ ਦੇਖ ਕੇ ਜਮਾ ਹੀ ਥੱਲੇ ਬਹਿ ਗਿਆ ਮਨਿੰਦਰ, ਪੱਥਰ ਮਾਰ ਕੇ। ਰੀਬੂ, ਮਿੱਟੀ ਆ ਥੱਲੇ।
ਤੇ ਮਿੱਟੀ ਆ।
ਓਹੋ, ਖਾੜੇ ਕੱਪੜੇ ਸਾਫ਼ ਕਰਨਾ। ਰੁਕ ਰੁਕ ਰੁਕ, ਟਰੈਕਟਰ ਲੰਘਦੇ ਆ ਪੁੱਤ, ਮਿੱਟੀ ਵਾਲੇ ਮਿੱਟੀ ਆ, ਥੱਲੇ ਨਹੀਂ ਬਹਿਣਾ। ਐ ਥੱਲੇ ਥੋੜੀ ਗਏ ਤੈਨੂੰ। ਮੈਂ ਪਾਵਾਂ ਬੋਤਲ ਜੀ?
ਨਾ ਨਾ, ਹਜੇ ਖੜ ਜਾ।
ਇੱਥੇ ਧਾਰੇ ਨੂੰ ਹਜੇ ਕੋਈ ਲੋੜ ਨਹੀਂ। ਸੌਖਾ ਨਾ ਢੋਲੀ ਜੀ ਨਹੀਂ ਵਿੰਗੀ ਹੁੰਦੀ ਐ ਕੱਢਣਾ ਹਨਾ। ਦੇ ਰੀਬੂ ਕਿੰਨਾ ਗੰਦਾ ਸੀ ਗੀਜਰ, ਓਹੋ।
ਕਰੰਟ ਆਉਂਦਾ ਡਰ ਸੀ ਇਹਦਾ।
ਆ ਉੱਥੇ ਬੈਠੀਆਂ ਗੱਲਾਂ ਮਾਰਦੀਆਂ ਨੇ। ਬਹੁਤ ਆਈਆਂ ਹੋਣੀਆਂ ਸੱਚ ਹਨਾ। ਵੀਰਾ ਸਾਈਡ ਹੋ ਜਾ ਪੁੱਤ।
ਮੈਂ ਪਾਉਣਾ ਨਹੀਂ।
ਫੜ ਕੇ ਰੱਖ।
ਉਹ ਤੁਹਾਡੇ
ਹੂੰ।
ਹੁਣ ਪਾਣੀ ਦੀ ਲੋੜ ਨਹੀਂ, ਇਹਨੂੰ ਸਾਫ਼ ਕਰਦੇ ਨੇ।
ਸਤਿ ਸ਼੍ਰੀ ਅਕਾਲ ਮਾਸੀ।
ਕੀ ਆ? ਸਤਿ ਸ੍ਰੀ ਅਕਾਲ।
ਭੋਗ ਤੋਂ ਆਈਆਂ ਹੋਈਆਂ ਨਾ।
ਹਾਂ ਜੀ, ਤੇ ਦਮ ਲੈਣ ਲੱਗ ਗਈਆਂ।
ਮੈਂ ਅੱਗੇ ਗਿਆ, ਉਹ ਬੈਠੀ ਆ, ਮੈਂ ਗੱਲਾਂ ਮਾਰੀ ਜਾਂਦੀ ਹਾਂ।
ਨਹੀਂ, ਗੱਲਾਂ ਤਾਂ ਮਾਰਨ ਲੱਗੇ, ਕਹਿੰਦੀ ਦਮ ਲਈਏ।
ਇਹ ਧੋਣੇ।
ਇਹਨੂੰ ਕੀ ਹੋ ਗਿਆ?
ਹਾਂਜੀ, ਆਹ ਦੇਖੋ ਜਮਾਂ ਸਾਫ਼ ਹੋ ਗਿਆ ਨਾ। ਤੇਜ਼ਾਬ ਕਹੀ ਚੀਜ਼ ਹੈ ਨਾ ਮਨਿੰਦਰ।
ਮੁਸ਼ਕ ਬੜਾ ਆਉਂਦਾ, ਪਾਣੀ ਦੀ ਜ਼ਰੂਰਤ ਨਹੀਂ ਹੈ। ਦੂਰ ਦੂਰ।
ਓਹੋ, ਜਮਾਂ ਸਾਫ਼ ਸਾਫ਼ ਹੋ ਗਿਆ ਨਾ। ਆ ਇੱਥੇ ਲੱਗਿਆ ਬਹਿ ਕੇ ਉੱਤੋਂ ਸਟੀਲ ਚ ਕਿਵੇਂ ਲੈ ਗਈ ਇਹਦੇ ਹੈਂ? ਆ ਵਿਚਾਲੇ ਪੈਪ ਜੇ ਤੋਂ।
ਕੁਝ ਨਹੀਂ ਹੈ।
ਬੀਬੀ ਦੂਰ ਹੋਇਆ ਬੱਤ ਤੋਂ।
ਦੇ ਦੇ। ਦੇ ਦੇ, ਉਹ ਲੈ ਲੈ।
ਦੇ ਦੋ ਪਾਣੀ ਪਾ ਕੇ ਉਹਨੂੰ ਮਾੜਾ ਜਿਹਾ।
ਲਾਉਣਾ
ਹੂੰ।
ਨਾ ਹੋਰ ਬਹੁਤ ਆ।
ਪੁੱਤ ਕੱਪੜੇ ਨਾ ਗਿੱਲੇ ਕਰ ਲਈ। ਰੱਖ ਲੋ, ਕੰਮ ਆਜੂ ਫੇਰ ਸਾਫ਼ ਕਰ ਦਾਂਗੇ। ਰਸੋਈ ਵਾਲਾ ਗੀਜ਼ਰ ਸਾਫ਼ ਕਰ ਦਾਂਗੇ ਇਹਦੇ ਨਾਲ, ਹਨਾ?
ਮੰਮਾ, ਇਹ ਤਾਂ
ਮੈਂ ਹੁਣ ਉਹ ਕਦੇ ਚਲਾਣੀ, ਉਹ ਖੜਾ ਹੀ ਟਕ ਟਕ ਕਰੀ ਜਾਂਦਾ ਸੀ ਕੜਕੜ ਜੀ।
ਉਹ ਤੇ ਨਾਲ ਹੀ ਪਾਉਣਾ। ਮੰਮਾ ਜੀ ਬਾਹਰ।
2 ਮਿੰਟ ਪਿਆ ਰਹਿਣ।
ਨੋ ਹਜੇ ਨਹੀਂ, ਪਹਿਲਾਂ ਉਹ ਧੋਣੇ ਆ ਪੁੱਤ ਆਪਾਂ। ਹੂੰ। ਪਲੇਟ ਜੀ ਤੇਰੇ ਪਿਆ ਮਨਿੰਦਰ ਹਜੇ ਥੋੜਾ ਜਿਹਾ। ਪਲੇਟ ਜੀ ਤੇ। ਗੁੱਗੂ ਨੋ।
ਪਾਣੀ ਨਹੀਂ ਹੈਗਾ ਉਹ ਵਿੱਚ ਮੁੱਕ ਜੂ।
ਬਹੁਤ ਧੁੱਪ ਹੋ ਗਈ ਯਾਰ।
ਇਹ ਪਲੇਟ ਦੇ ਦੇ।
ਹੂੰ।
ਹੁੰਦਾ ਜੀ।
ਬੀਬੂ।
ਪਾਪਾ ਨਹੀਂ ਇਹ ਵਾਲਾ।
ਅੜੇ ਆ ਦਿਨਾ।
ਮਾਰਾ ਤਾਂ ਦੇ।
ਲਿਆ ਭਰ ਕੇ ਪਾਣੀ ਦਾ। ਚੱਲ ਬਹੁਤ ਆ।
ਇਹਨੂੰ ਇਹੋ ਜਿਹੀ ਥਾਂ ਤੇ ਲੁਕੋ ਕੇ ਰੱਖੋ ਵੀ ਜਿੱਥੇ ਪਹੁੰਚ ਨਾ ਜਾਵੇ ਸਾਡੀ।
ਲੈ ਜੂ।
ਬਾਲਟੀ ਲੈ ਕੇ ਪਾ ਦੋ ਨਾ।
ਹੋਰ ਕੋਣ ਹੋਰ ਪਾ ਦੇਣਾ ਹੁੰਦਾ।
ਨਹੀਂ, ਬਹੁਤ ਆ। ਕਿੰਨੇ ਦੀ ਦਿੱਤੀ ਆ ਬੋਤਲ ਜੀ?
40 ਦੀ ਗੀਜ਼ਰ ਦੀ ਸਰਵਿਸ ਹੋ ਗਈ।
20 ਚ ਹੋ ਗਈ।
ਲੈ ਇੱਕ ਕੱਪ ਹੋਰ ਪਾਣੀ ਦਾ ਧੋ ਦੀ ਫੇਰ।
हेलो गाइस, कैसे हो सभी लोग? हेलो गाइस, कैसे हो?
ਗੰਦਾ।
वीडियो को लाइक करना, चैनल शेयर करना, चैनल सब्सक्राइब करना।
ਗੰਦਾ। ਵੀਡੀਓ ਕੋ ਲਾਈਕ ਕਰ। ਕਿੱਥੇ ਕਿੱਥੇ ਉੱਪਰ ਆ?
हाँ।
ਚਲੋ ਆਜੋ ਓਏ।
ਹਾਂ।
ਤੇਰੇ ਚੱਪਲ ਲਾ ਕੇ।
ਹਾਂ, ਸੁਣ ਗਿਆ।
हाँ, सुन गया।
ਹਾਂ।
ਹਾਂਜੀ, ਅਸੀਂ ਹੁਣ ਸਾਫ਼ ਕਰ ਲਿਆ, ਇਹਨੂੰ ਕਸਣ ਲੱਗਿਆ। ਅਰੇ ਸੌਖਾ ਤਰੀਕਾ ਰਹੀ ਵਿੱਚ ਨਾ ਪੁੱਤ ਗੰਦਾ ਵਾਲਾ।
ਬੇਬੇ ਤੂੰ ਕਿੱਧਰ ਚੜਦਾ ਹੈ?
ਪੱਪੇ ਤਾਂ
ਲਾਈਟਾਂ ਨੇ ਅੱਜ ਇੱਧਰ ਤੱਕ।
ਕਿਵੇਂ ਵੀ ਫਿਰ ਪਾਈਪਾਂ ਸਹੀ ਨਹੀਂ ਆਉਣੀਆਂ।
ਕਿਹੜੀਆਂ ਪਾਈਪਾਂ?
ਅੱਛਾ ਲਾਈਟਾਂ, ਹਾਂ ਹਨਾ, ਉਧਰ ਪਤਾ ਨਹੀਂ ਲੱਗਦਾ ਆਪਾਂ ਨੂੰ ਉਦੋਂ। ਨਟ ਜੇ ਫੜਾਵਾਂ ਮੈਂ? ਆਹੀ ਆ ਸਾਰੇ ਹਨਾ।
ਹੂੰ।
ਬੀਬੂ ਨੋ ਮੰਮਾ ਡਿੱਗ ਜੂ। ਫਿਰ ਹੜਕਾ ਜੇ ਦੋ, ਬਾਅਦ ਚੋਂ ਕਰ ਦਿਓ।
ਤੂੰ ਮੈਨੂੰ ਖਿੱਚਦਾ।
ਬੀਬੂ ਗਿਰ ਜਾਏਗਾ ਯਾਰ। ਹਾਂ, ਉਹ ਪੜਤੀ ਲੋਰ। ਚੇਪੀ ਆ ਨਾ ਵਿੱਚ ਦੀ ਜੇਬਾਂ ਹੀ ਦੇ। ਆਹ ਸੀ ਮੇਰੇ ਕੋਲ ਕਿੰਨੇ ਨਟ।
ਮੰਮਾ ਜੀ ਇੱਥੇ ਬੈਠਾ।
ਇਹ ਤੁਸੀਂ ਇੱਧਰ ਥੱਲੋਂ ਕਿਵੇਂ ਕਸੀ ਜਾਂਦੇ ਹੋ, ਕਿੱਧਰ ਨੂੰ? ਆਹ ਕੱਢ ਕੱਢ ਦੇਵਾਂ ਤੈਨੂੰ ਬਾਸ ਲਾਈਆਂ।
ਨਾ ਨਾ।
ਆ ਆ।
ਮੈਂ ਕਿੱਥੇ ਬੈਠਾ?
ਇੱਥੇ।
ਫੱਟੀ ਤੇ?
ਹਾਂ।
ਆਪ ਤੂੰ ਕੁਰਸੀ ਤੇ। ਹਲੋ ਪੁੱਤ, 2 ਮਿੰਟ ਖੜ ਜਾਣਾ।
ਹੂੰ।
ਰਿਬੂ ਕੱਸ ਦੇਣ ਦੋਨੋਂ ਡਿੱਗੇ ਹੋਗੇ ਦੋਨੇ।
ਮੈਂ ਕਿਹਾ ਨਾ ਤਾਂ ਪੈਨ ਡੈਡੀ।
ਆ ਨਾਲ ਫੜਾ ਦੀ ਥੱਲੇ ਆ ਕੇ ਬਾਪੂ ਨੂੰ। ਇੱਧਰ ਆ,
ਹੂੰ।
ਨੀਚੇ ਆ।
ਆ।
ਹੂੰ।
ਨੀਚੇ ਨਾ ਆ ਗਿਆ।
ਆ ਨਟ ਬਾਪੂ ਨੂੰ ਫੜਾ ਦੀ, ਓਕੇ?
ਆ ਗਿਆ।
ਕੱਢਣਾ ਨਹੀਂ ਵਿੱਚੋਂ, ਨੋ। ਫਿਰ ਮੈਂ ਖੋਲੂ। ਹਾਂਜੀ ਬਈ, ਅੱਜ ਗੀਜਰ ਦੀ ਸਰਵਿਸ ਕਰ ਲਈ ਆਪਾਂ ਹਨਾ, ਜਮਾਂ ਸਸਤੀ।
ਜਮਾ ਸਸਤੀ।
ਸੁਬਾਹ ਦੀ ਟੈਂਕੀ ਦਾ ਪਾਣੀ ਬੰਦ ਕੀਤਾ। ਇੱਕ ਇੱਕ ਪਾਸੇ ਕੰਮ ਵੱਢ ਕੇ ਤੇ ਹੋਰ ਪਾਸੇ ਭੱਜ ਗਿਆ ਮਨਿੰਦਰ ਅੱਜ।
ਲੈ।
ਕੰਮ ਫਿਰ ਕਬੀਲਦਾਰੀ ਚ ਕੰਮ ਬਾਹਲੇ ਨੇ।
ਪਤਾ ਹੀ ਆ ਮੈਨੂੰ ਕਬੀਲਦਾਰੀ ਦਾ। ਰਿਵਰਾਜ ਨੋ।
ਪਾਪਾ।
ਪੀਚ ਆ ਲੋ।
ਹਾਂ। ਲੈ।
ਇਹ ਤਾਂ ਫੜ ਲੋ ਰਿਵੂ ਤੋਂ ਯਾਰ, ਸੈੱਟ ਦੂਗਾ।
ਰਿਮੂ ਰੱਖੀ ਪਿਆ, ਮੈਂ ਇੱਧਰ ਦੇਖੀ ਨੀ।
ਹੁਣ ਆ ਫੜਾ ਦੀ, ਇਦੋਂ ਬਾਅਦ ਪੱਤ ਲਓ।
ਹਾਂ। ਤੇ ਹੁਣ ਨਾਟਾ।
ਬਸ ਆਹੀ ਲਾਸਟ ਸੀ।
ਇੱਕ ਹੋਰ ਆ।